ਹੈਲੋ Today Punjab Weather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਸਤਾਰਾਂ ਅਠਾਰਾਂ ਫਰਵਰੀ ਪੰਜਾਬ ਦੇ ਮੌਸਮ ਬਾਰੇ। ਪੰਜਾਬ ਦਾ ਮੌਸਮ ਕਿਸ ਪ੍ਰਕਾਰ ਜਿਹੜਾ ਬਣਿਆ ਰਹੇਗਾ ਤੇ ਜਾਣਾਂਗੇ ਸਵੇਰ ਦੇ ਮੌਸਮ ਦੀ ਜਾਣਕਾਰੀ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਫਿਲਹਾਲ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਅੱਜ ਰਾਤ ਪੰਜਾਬ ਕੰਨੀ ਇੱਕ ਪੱਛਮੀ ਸਿਸਟਮ ਜਿਹੜਾ ਵੱਧ ਰਿਹਾ, ਪਰ ਸਵੇਰ ਤੱਕ ਇਹ ਪੱਛਮੀ ਸਿਸਟਮ ਜਿਹੜਾ ਪੰਜਾਬ ਵਿੱਚੋਂ ਨਿਕਲ ਜਾਵੇਗਾ, ਸਾਫ਼ ਹੋ ਜਾਵੇਗਾ। ਇਹਦਾ ਪ੍ਰਭਾਵ ਜਿਹੜਾ ਵੱਧ ਆਪਾਂ ਨੂੰ ਹੇਠਲੇ ਜ਼ਿਲ੍ਹਿਆਂ 'ਤੇ ਦੇਖਣ ਨੂੰ ਮਿਲੇਗਾ, ਉੱਪਰਲੇ ਜ਼ਿਲ੍ਹਿਆਂ 'ਤੇ ਇਹਦਾ ਪ੍ਰਭਾਵ ਘੱਟ ਹੀ ਰਹੇਗਾ। ਰਾਤ ਦੇ ਟਾਈਮ ਇਹ ਬੱਦਲਵਾਈ ਬਣੀ ਰਹੇਗੀ, ਪਰ ਸਵੇਰ ਦੇ ਟਾਈਮ ਸਾਰੀ ਬੱਦਲਵਾਈ ਸਾਫ਼ ਹੋ ਜਾਵੇਗੀ। ਮੀਂਹ ਕਣੀ ਦੀ ਸੰਭਾਵਨਾ ਨਾ ਮਾਤਰ ਪੰਜਾਬ ਦੇ ਵਿੱਚ ਫਿਲਹਾਲ ਬਣੀ ਹੋਈ ਆ। ਗੱਲ ਕਰੀਏ ਹਵਾਵਾਂ ਦੀ, ਜਿਹੜੀਆਂ ਹਵਾਵਾਂ ਨੇ ਉਹ ਕੱਲ੍ਹ ਮਤਲਬ ਅੱਜ ਆਪਾਂ ਨੂੰ ਪੰਜਾਬ ਦੇ ਵਿੱਚ ਛੇ ਤੋਂ ਲੈ ਕੇ ਚਾਰ ਦੀ ਸਪੀਡ ਤੱਕ ਜਾਂਦੀਆਂ ਦੇਖਣ ਨੂੰ ਮਿਲਣਗੀਆਂ। ਹਵਾਵਾਂ ਘੱਟ ਗਤੀਮਾਨ ਹੋ ਜਾਣਗੀਆਂ। ਧੁੱਪ ਜਿਹੜੀ ਆ ਉਹ ਸਭ ਤੋਂ ਪਹਿਲਾਂ ਆਪਾਂ ਨੂੰ ਉੱਤਰੀ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲੇਗੀ। ਧੁੱਪ ਕੱਲ੍ਹ ਆਪਾਂ ਨੂੰ ਤੇਜ਼ ਦੇਖਣ ਨੂੰ ਮਿਲੇਗੀ ਅੱਜ ਪਰ ਅੱਜ ਦੇ ਵਾਂਗੂ ਹੀ। ਅਤੇ ਗੱਲ ਕਰੀਏ ਟੈਂਪਰੇਚਰ ਦੀ, ਕੱਲ੍ਹ ਦਾ ਜਿਹੜਾ ਟੈਂਪਰੇਚਰ ਆ ਪੱਚੀ ਤੋਂ ਲੈ ਕੇ ਛੱਬੀ ਡਿਗਰੀ ਤੱਕ ਸਵੇਰ ਦਾ ਜਿਹੜਾ ਬਣਿਆ ਰਹੇਗਾ। ਅਤੇ ਰਾਤ ਦੀ ਗੱਲ ਕਰੀਏ, ਰਾਤ ਨੂੰ ਦਸ ਤੋਂ ਲੈ ਕੇ ਬਾਰਾਂ ਡਿਗਰੀ ਤੱਕ ਜਿਹੜਾ ਟੈਂਪਰੇਚਰ ਆ ਬਣਿਆ ਰਹੇਗਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ।